ਸਨਮਾਨਯੋਗ ਗੁਰਬਾਣੀ ਪ੍ਰੇਮੀਓ, ਗੁਰਬਾਣੀ ਵੀਚਾਰ ਦੇ 28ਵੇਂ ਐਪੀਸੋਡ ਵਿੱਚ ਆਪ ਜੀ ਦਾ ਸਵਾਗਤ ਹੈ। ਅੱਜ ਆਪਾਂ ਜਪੁ ਜੀ ਸਾਹਿਬ ਜੀ ਦੀ ਪਾਵਨ ਬਾਣੀ ਵਿੱਚੋਂ 28ਵੀਂ ਪੌੜੀ ਦੀ ਵੀਚਾਰ ਕਰਨ ਦਾ ਯਤਨ ਕਰਨਾ ਹੈ। ਪਹਿਲੇ ਪਾਠ ਸਰਵਣ ਕਰੋ, ਫਿਰ ਵੀਚਾਰ ਵਿੱਚ ਜੁੜਦੇ ਹਾਂ। ਮੁੰਦਾ ਸੰਤੋਖ ਸਰਮ ਪਤ ਝੋਲੀ, ਧਿਆਨ ਕੀ ਕਰਹਿ ਬਿਭੂਤ। ਖਿੰਥਾ ਕਾਲ ਕੁਆਰੀ ਕਾਇਆ ਜੁਗਤਿ, ਡੰਡਾ ਪਰਤੀਤ। ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਆਦੇਸ ਤਿਸੈ ਆਦੇਸ, ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ। ਆਦੇਸ ਤਿਸੈ ਆਦੇਸ, ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਇਸ ਪੌੜੀ ਵਿੱਚ ਵਿਸ਼ੇਸ਼ ਤੌਰ ਤੇ ਕਰਮ ਕਾਂਡ ਦਾ, ਝੂਠੇ ਲਿਬਾਸ ਦਾ ਖੰਡਨ ਕਰ ਰਹੇ ਨੇ। ਤੇ ਇਹ ਕਮਜ਼ੋਰੀ ਦੁਨੀਆ ਦੇ ਹਰ ਮਜ਼ਹਬ ਵਿੱਚ ਆਈ ਹੈ, ਉਹ ਕੋਈ ਵੀ ਕਿਉਂ ਨਾ ਹੋਵੇ, ਅਸੀਂ ਵੀ ਉਸ ਤੋਂ ਮੁਕਤ ਨਹੀਂ। ਪਰ ਸਤਿਗੁਰੂ ਜੀ ਦੀ ਪੈਨੀ ਦ੍ਰਿਸ਼ਟੀ ਦੂਰ ਅੰਦੇਸ਼ੀ ਮਨੁੱਖ ਦੇ ਅੰਦਰੋਂ ਵੀ ਦੇਖਦੀ ਹੈ ਇਸ ਦੀ ਹਾਲਤ ਕੀ ਹੈ। ਉਸ ਵੇਲੇ ਜੋਗੀ ਬੜੇ ਪ੍ਰਸਿੱਧ ਸਨ ਤੇ ਉਹਨਾਂ ਦਾ ਵਿਸ਼ੇਸ਼ ਲਿਬਾਸ ਸੀ ਘਰ-ਬਾਰ ਛੱਡ ਦੇਣਾ, ਲੀਰਾਂ ਦੀ ਟਾਕੀਆਂ ਦੀ ਬਣਾ ਕੇ ਗੋਦੜੀ ਪਹਿਨ ਲੈਣੀ, ਕੰਨ ਪੜਵਾ ਕੇ ਮੁੰਦਰਾਂ ਪਾ ਲੈਣੀਆਂ, ਹੱਥ ਵਿੱਚ ਖੱਪਰ ਚਿੱਪੀ ਫੜ ਲੈਣੀ, ਇੱਕ ਬਗਲੀ ਸਵਾ ਲੈਣੀ ਜਿਸ ਨੂੰ ਝੋਲੀ ਆਖਿਆ ਗਿਆ ਹੈ। ਸਰੀਰ ਤੇ ਸੰਪੂਰਨ ਤੌਰ ਤੇ ਗੋਹਿਆਂ ਦੀ ਰਾਖ ਮਲ ਲੈਣੀ, ਹੱਥ ਵਿੱਚ ਡੰਡਾ ਰੱਖਣਾ। ਇਸ ਤਰ੍ਹਾਂ ਦਾ ਲਿਬਾਸ ਕਰਕੇ ਜਿਹੜੇ ਘਰ ਗ੍ਰਸਤ ਦੀ ਨਿੰਦਾ ਕਰਦੇ ਸਨ, ਉਹੀ ਗ੍ਰਸਤੀਆਂ ਦੇ ਘਰਾਂ ਵਿੱਚੋਂ ਮੰਗਦੇ ਫਿਰਦੇ ਸਨ। ਭਾਈ ਗੁਰਦਾਸ ਜੀ ਨੇ ਬੜਾ ਪਿਆਰਾ ਬਚਨ ਆਖਿਆ ਹੈ। ਉਹ ਕਹਿੰਦੇ ਨੇ, ਹੋਏ ਉਦਾਸੀ ਗ੍ਰਸਤ ਤਜ, ਫਿਰ ਉਨਹੀ ਕੇ ਘਰ ਮੰਗਣ ਜਾਈ। ਸ਼ਰਮ ਵੀ ਨਹੀਂ।
ਜਿਸ ਗ੍ਰਸਤ ਦੀ ਭੰਡੀ ਕਰਦੇ ਹੋ, ਉਹਨਾਂ ਹੀ ਗ੍ਰਸਤੀਆਂ ਪਾਸੋਂ ਜਾ ਕੇ ਮੰਗਦੇ ਫਿਰਦੇ ਹੋ। ਫਿਰ ਆਪਣੇ ਆਪ ਨੂੰ ਮੰਨਦੇ ਵੀ ਸ਼੍ਰੋਮਣੀ ਹੋ ਕਿ ਸਾਡੇ ਵਰਗਾ ਤਾਂ ਕੋਈ ਨਹੀਂ। ਸਤਿਗੁਰੂ ਜੀ ਕਹਿੰਦੇ ਨੇ, ਭਲੇ ਲੋਕੋ, ਇਸ ਭੇਖ ਨੇ ਕੁਝ ਨਹੀਂ ਸਵਾਰਨਾ। ਗੁਰਬਾਣੀ ਅੰਦਰ ਇੱਕ ਬਚਨ ਆਇਆ ਹੈ ਕਿ ਭੇਖ ਨਾਲ ਪਰਮਾਤਮਾ ਨਹੀਂ ਮਿਲਦਾ। ਜੋਗ ਨਾ ਖਿੰਥਾ, ਜੋਗ ਨਾ ਡੰਡੈ, ਜੋਗ ਨਾ ਭਸਮ ਚੜਾਈਐ, ਜੋਗ ਨਾ ਮੁੰਦੀ ਮੂੰਡ ਮੁੰਡਾਈਐ, ਜੋਗ ਨਾ ਸਿੰਗੀ ਵਾਹੀਐ, ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗ ਤੇ ਵਪਾਈਐ, ਗੱਲੀਂ ਜੋਗ ਨਾ ਹੋਈ। ਏਕ ਦ੍ਰਿਸ਼ਟ ਕਰ ਸਮਸਰ ਜਾਣੈ, ਜੋਗੀ ਕਹੀਐ ਸੋਈ। ਉਹ ਹੈ ਜੋਗੀ ਜਿਹੜਾ ਦ੍ਰਿਸ਼ਟੀ ਸਮਦ੍ਰਿਸ਼ਟੀ ਬਣਾ ਲਵੇ, ਸਭ ਨੂੰ ਬਰਾਬਰਤਾ ਦੀ ਨਿਗਾਹ ਨਾਲ ਤੱਕੇ। ਇਹ ਬਾਕੀ ਦੇ ਭੇਖ ਲਿਬਾਸ ਨਹੀਂ ਕੰਮ ਆਉਂਦੇ। ਸਤਿਗੁਰੂ ਜੀ ਇਸ ਸ਼ਬਦ ਵਿੱਚ, ਇਸ ਪੌੜੀ ਵਿੱਚ ਬਚਨ ਕਰਦੇ ਨੇ, ਕੰਨ ਪੜਵਾ ਕੇ ਕੰਨਾਂ ਵਿੱਚ ਮੁੰਦਰਾਂ ਪਾ ਲੈਣ ਵਾਲਿਆ, ਇਸ ਨਾਲ ਕੰਨ ਮੁੰਦੇ ਨਹੀਂ ਜਾਂਦੇ। ਤੇ ਅਜੀਬ ਸਤਿਗੁਰੂ ਜੀ ਨੇ ਨਾਲ ਸ਼ਬਦ ਜੋੜਿਆ, ਮੁੰਦਾ ਸੰਤੋਖ। ਆਦਮੀ ਪੁੱਛ ਸਕਦਾ, ਕੰਨਾਂ ਦਾ ਸੰਤੋਖ ਨਾਲ ਕੀ ਸੰਬੰਧ? ਸੰਤੋਖ ਦਾ ਸੰਬੰਧ ਮਨ ਨਾਲ ਹੋ ਸਕਦਾ ਹੈ, ਪਰ ਜਿਸ ਗਹਿਰਾਈ ਤੱਕ ਸਤਿਗੁਰੂ ਗਏ ਨੇ ਉਹ ਬਹੁਤ ਡੂੰਘੀ ਹੈ। ਕੰਨਾਂ ਅੰਦਰ ਇਹ ਕਮਜ਼ੋਰੀ ਹੈ, ਇਹ ਆਪਣੀ ਸਿਫਤ ਦੇ ਬੜੇ ਭੁੱਖੇ ਨੇ। ਦੋ ਹੀ ਭੁੱਖਾਂ ਨੇ ਕੰਨ ਦੀਆਂ ਵਿਸ਼ੇਸ਼। ਬਿਮਾਰੀ, ਬਿਲਕੁਲ ਇਸ ਨੂੰ ਬਿਮਾਰੀ ਆਖੋ, ਦੋ ਹਿੱਸੇ ਨੇ ਉਸਦੇ। ਆਪਣੀ ਸਿਫਤ ਦੀ ਭੁੱਖ ਹੈ, ਦੂਜੇ ਦੀ ਨਿੰਦਿਆ ਸੁਣਨ ਦੀ ਭੁੱਖ ਹੈ। ਕੀ ਕਾਰਨ ਹੈ ਕਿ ਆਦਮੀ ਘੰਟਿਆਂ ਬੱਧੀ ਦੂਜਿਆਂ ਦੀ ਨਿੰਦਿਆ ਸੁਣਦਾ ਰਹੇ ਤੇ ਅੱਕੇ ਨਾ? ਆਪਣੀ ਨਿੰਦਿਆ ਇੱਕ ਪਲ ਲਈ ਵੀ ਸਾਹਮਣੇ ਆ ਜਾਏ ਤੇ ਤੜਫ ਉੱਠੇ, ਤੇ ਸਿਫਤ ਆਪਣੀ ਸੁਣਦਿਆਂ ਭਾਵੇਂ ਸਾਰਾ ਦਿਨ ਲੰਘ ਜਾਏ, ਚੰਗੀ ਲੱਗਦੀ ਹੈ। ਜੋ ਸਿਫਤ ਕਰ ਰਿਹਾ ਹੈ ਭਾਵੇਂ 16 ਆਨੇ ਝੂਠੀ ਹੋਵੇ, ਉਸ ਨੂੰ ਅਸੀਂ ਮਿੱਤਰ ਸਮਝਦੇ ਹਾਂ। ਬੋਲ ਝੂਠ ਰਿਹਾ ਹੈ ਔਰ ਸਾਨੂੰ ਇਹ ਵੀ ਖਿਆਲ ਨਹੀਂ ਆਉਂਦਾ, ਜਿਹੜਾ ਅੱਜ ਝੂਠੀ ਸਿਫਤ ਕਰ ਰਿਹਾ ਹੈ, ਦੇਰ ਨਾ ਲੱਗੇਗੀ, ਇਹ ਕੱਲ੍ਹ ਨੂੰ ਝੂਠੀ ਨਿੰਦਿਆ ਵੀ ਕਰੇਗਾ।
ਉਸ ਲਈ ਕੀ ਹੈ? ਝੂਠ ਹੀ ਬੋਲਣਾ ਹੈ। ਤੇ ਸਿਫਤ ਬਹੁਤੀ ਹੁੰਦੀ ਏ ਉਸ ਬੰਦੇ ਦੀ ਅੱਜ ਦੇ ਸਮਾਜ ਵਿੱਚ, ਕੀ ਸਦਾ ਤੋਂ ਹੀ ਹਮੇਸ਼ਾ ਰਿਹਾ ਹੈ ਐਸਾ ਹੀ, ਜਿਹਦੇ ਪਾਸ ਦੌਲਤ ਵਧੇਰੇ ਹੈ। ਨਿਰਧਨ ਆਦਰ ਕੋਈ ਨਾ ਦੇ, ਲੱਖ ਯਤਨ ਕਰੇ ਉਹ ਚਿੱਤ ਨਾ ਧਰੇ। ਗਰੀਬ ਨੂੰ ਕੌਣ ਆਦਰ ਦਿੰਦਾ ਹੈ? ਆਮ ਸਮਾਜ ਵਡਿਆਈ ਕਰਦਾ ਹੈ ਜਿਹਦੇ ਪਾਸ ਚਾਰ ਛਿੱਲੜ ਨੇ, ਬੜਾ ਸਿਆਣਾ ਹੈ ਬਈ, ਦੌਲਤ ਦੇ ਅੰਬਾਰ ਲਗਾ ਦਿੱਤੇ ਨੇ। ਉਹ ਭਾਵੇਂ ਕਮਲੀ ਗੱਲ ਵੀ ਕਰੇ ਤਾਂ ਵੀ ਲੋਕ ਕਹਿੰਦੇ ਨੇ ਬੜੀ ਸਿਆਣੀ ਗੱਲ ਕਰ ਰਿਹਾ। ਤੇ ਸਿਆਣਾ ਗਰੀਬ ਬੰਦਾ ਬਹੁਤ ਮਹੱਤਵਪੂਰਨ ਗੱਲ ਵੀ ਆਖੇ ਤੇ ਕਹਿੰਦੇ ਨੇ ਇਹਨੂੰ ਕੋਈ ਅਕਲ ਹੈ, ਆਪਣਾ ਤਾਂ ਬਣਾਇਆ ਕੁਝ ਨਹੀਂ। ਇਹ ਸਾਡਾ ਨਜ਼ਰੀਆ ਹੈ। ਤੇ ਕੰਨ ਨੇ ਭੁੱਖੇ ਆਪਣੀ ਸਿਫਤ ਦੇ, ਜਿੰਨੀ ਸਿਫਤ ਦੀ ਭੁੱਖ ਹੈ ਉਨੀ ਤ੍ਰਿਸ਼ਨਾ ਵੀ ਵਧੇਗੀ। ਹੋਰ ਮਿਲੇ ਤੇ ਵਧੇਰੇ ਸੰਸਾਰ ਸਾਨੂੰ ਧਨਵਾਨ ਮੰਨ ਕੇ ਸਾਡੀ ਸਿਫਤ ਕਰੇ, ਇਹੀ ਭੁੱਖ ਹੈ। ਸਤਿਗੁਰੂ ਕਹਿੰਦੇ ਨੇ ਕੰਨਾਂ ਵਿੱਚ ਮੁੰਦਰਾਂ ਪਾਉਣ ਨਾਲ ਗੱਲ ਨਹੀਂ ਬਣਨੀ, ਕੰਨ ਮੁੰਦ ਲੈ। ਤੇ ਇਹ ਤਾਂ ਮੁੰਦੇ ਜਾਣੇ ਨੇ ਆਪਣੀ ਸਿਫਤ ਵੱਲੋਂ, ਦੂਜਿਆਂ ਦੀ ਨਿੰਦਿਆ ਵੱਲੋਂ, ਜੇ ਅਸੀਂ ਸੰਤੋਖੀ ਪੁਰਸ਼ ਬਣ ਗਏ। ਸੰਤੋਖ ਇੱਕ ਉੱਤਮ ਗਹਿਣਾ ਹੈ ਤੇ ਇਸ ਤੋਂ ਬਿਨਾਂ ਤਾਂ ਸਤਿਗੁਰੂ ਕਹਿੰਦੇ ਨੇ ਬਿਨਾਂ ਸੰਤੋਖ ਨਾਹੀ ਕੋ ਰਾਜੈ, ਕੋਈ ਮਨੁੱਖ ਕਦੀ ਰੱਜਿਆ ਨਹੀਂ। ਰਾਜਾ ਤਾਂ ਉਹੀ ਹੈ ਨਾ ਜੋ ਰੱਜਿਆ ਹੋਵੇ। ਤਖਤਾਂ ਤੇ ਬੈਠੇ ਵੀ ਬੜੇ ਭੁੱਖੇ ਨੇ। ਭਿਖਾਰੀ, ਆਮ ਭਿਖਾਰੀ ਤਾਂ ਰੋਟੀ ਮੰਗਦਾ ਹੋਵੇਗਾ, ਕੱਪੜਾ ਮੰਗ ਲਏਗਾ। ਜਿਹੜੇ ਵੱਡੀਆਂ ਪਦਵੀਆਂ ਤੇ ਬੈਠੇ ਵੇਖੋਗੇ, ਇਹਨਾਂ ਦੀ ਭੁੱਖ ਮਿਟਦੀ ਨਹੀਂ। ਦੁਨੀਆ ਭਰ ਦੀ ਦੌਲਤ ਇਕੱਠੀ ਕਰਕੇ ਹੋਰ ਮੰਗ ਰਹੇ ਨੇ। ਸਵਾਲ ਹੈ ਇਹਨਾਂ ਕੰਨਾਂ ਦੇ ਅੰਦਰ ਇਹ ਭੁੱਖ ਜਿਹੜੀ ਹੈ ਇਹ ਮਿਟ ਜਾਏ, ਤੇ ਉਸ ਨੂੰ ਮਿਟਾਉਣ ਲਈ ਫਿਰ ਮਨ ਨਾਲ ਖੇਡ ਕਰਨਾ ਪੈਣਾ ਹੈ। ਉਹ ਹੈ ਸੰਤੋਖ ਦਾ ਗੁਣ, ਸੰਤੋਖੀ ਬਣ। ਤੇ ਸੰਤੋਖੀ ਤੋਂ ਭਾਵ ਵੀ ਕਿਧਰੇ ਇਹ ਨਾ ਸਮਝ ਲਹੀਂ ਕਿ ਲੇਜ਼ੀ ਬਣ ਜਾਏ, ਆਲਸੀ, ਕਰਨਾ ਹੀ ਕੁਝ ਨਹੀਂ। ਇਹ ਵੀ ਕਹਾਣੀ ਸੱਚ ਨਹੀਂ। ਜ਼ਿੰਦਗੀ ਨੂੰ ਜਿਉਣ ਦੀ ਇੱਕ ਜਾਚ ਹੈ ਜੋ ਸਤਿਗੁਰੂ ਜੀ ਨੇ ਸਾਨੂੰ ਦੱਸੀ ਹੈ। ਉਹ ਕਹਿੰਦੇ ਨੇ ਜ਼ਿੰਦਗੀ ਵਿੱਚ ਹਰਕਤ ਬੜੀ ਜ਼ਰੂਰੀ ਹੈ ਤੇ ਹਰਕਤ ਵਿੱਚ ਬਰਕਤ ਹੁੰਦੀ ਹੈ।
ਇਸ ਲਈ ਜਿੰਨਾ ਚਿਰ ਜੀਵਨ ਹੈ, ਸਰੀਰ ਸਾਥ ਦੇ ਰਿਹਾ ਹੈ, ਮੁਸ਼ੱਕਤ ਕਰ। ਦੁਨੀਆ ਵਿੱਚ ਜਿਉਣਾ, ਇਸ ਵਿੱਚ ਬੁਰਾਈ ਕੀ ਹੈ? ਉਦਮ ਕਰੇਂਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ। ਇਹ ਤਰੀਕਾ ਹੈ ਜ਼ਿੰਦਗੀ ਜਿਉਣ ਦਾ। ਉਦਮ ਕਰ, ਕਮਾਈ ਕਰ, ਤੇ ਕਮਾਈ ਕਰਕੇ ਅਗਲੀ ਕਮਜ਼ੋਰੀ ਕਈ ਵਾਰੀ ਆ ਜਾਂਦੀ ਹੈ, ਸੂੰ ਬਣ ਕੇ ਦੱਬੀ ਨਾ ਜਾਈਂ, ਛੱਡ ਕੇ ਤੁਰ ਜਾਏਗਾ, ਕਿਸ ਅਰਥ ਆਈ? ਕਮਾਵਦਿਆਂ ਸੁਖ ਭੁੰਚ, ਜੋ ਸੁੱਖ ਉਸ ਤੋਂ ਲਿਆ ਜਾ ਸਕਦਾ ਹੈ ਲੈ, ਇਸ ਵਿੱਚ ਕੀ ਬੁਰਾਈ ਹੈ? ਉਦਮ ਨਾਲ ਕਮਾਈ ਹੈ, ਪਾਪ ਤਾਂ ਕੀਤਾ ਨਹੀਂ। ਉਦਮ ਕਰੇਂਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ, ਧਿਆਏਂਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਤੇ ਇਸ ਦੇ ਨਾਲ ਨਾਲ ਖਿਆਲ ਰੱਖੀਂ, ਧਿਆਨ ਨਿਰੰਕਾਰ ਵੱਲ ਰਹੇ, ਫਿਰ ਤੇਰੀ ਕਿਰਤ ਬੁਰੀ ਨਹੀਂ ਹੋਵੇਗੀ। ਧਿਆਏਂਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ, ਸਭ ਚਿੰਤਾ ਤੋਂ ਮੁਕਤ ਹੋ ਜਾਏਗਾ। ਨਾਮ ਜਪ, ਕਿਰਤ ਕਰ ਤੇ ਵੰਡ ਕੇ ਛਕ। ਜਿਸ ਬੰਦੇ ਨੇ ਇਹ ਜੀਵਨ ਅਪਣਾ ਲਿਆ ਹੈ, ਸੰਤੋਖੀ ਹੈ ਪਰ ਆਲਸੀ ਨਹੀਂ। ਜੋਗੀ ਮੰਗਦਾ ਸੀ, ਉਸ ਦੇ ਪਾਸ ਪਾਤਰ ਸਨ, ਕੋਈ ਖੱਪਰ ਰੱਖਿਆ ਹੈ, ਉਸ ਵਿੱਚ ਭੋਜਨ ਪਵਾ ਲੈਂਦਾ ਹੈ ਚਿੱਪੀ ਵਿੱਚ, ਝੋਲੀ ਸੀ ਲਈ ਹੈ, ਬਗਲੀ ਸੀ ਲਈ ਹੈ, ਉਸ ਵਿੱਚ ਭਿੱਖਿਆ ਪਵਾ ਲੈਂਦਾ ਹੈ। ਇਹ ਭਰ ਜਾਏ, ਇਹ ਭਰ ਜਾਏ, ਤ੍ਰਿਸ਼ਨਾ ਫਿਰ ਉਹੀ। ਸਤਿਗੁਰੂ ਕਹਿੰਦੇ ਨੇ ਸ਼ਰਮ ਪਤ ਝੋਲੀ, ਪਾਤਰ ਵਿੱਚ ਵੀ ਖੱਪਰ ਵਿੱਚ ਵੀ ਤੂੰ ਕੁਝ ਪਵਾਉਣਾ ਹੈ, ਭੀਖ ਪਾਉਣਾ ਹੈ, ਝੋਲੀ ਵਿੱਚ ਵੀ ਕੁਝ ਪਾ ਕੇ ਭਰਨਾ ਚਾਹੁੰਦਾ ਹੈ। ਆ ਤੈਨੂੰ ਜੁਗਤ ਦੱਸਾਂ, ਮੰਗਣ ਦਾ ਕੰਮ ਛੱਡ। ਇਹ ਨਹੀਂ ਕਿ ਆਪ ਘਰ-ਬਾਰ ਛੱਡ ਕੇ ਗ੍ਰਸਤ ਦੀ ਭੰਡੀ ਕਰੇ ਤੇ ਉਹਨਾਂ ਗ੍ਰਸਤੀਆਂ ਪਾਸੋਂ ਹੀ ਮੰਗਦਾ ਫਿਰੇ। ਨਹੀਂ ਨਹੀਂ, ਇਹ ਤਾਂ ਕੋਈ ਜੀਵਨ ਦੀ ਜਾਂਚ ਨਾ ਹੋਈ। ਜੁਗਤ ਇਹ ਹੈ, ਸ਼ਰਮ ਕਰ, ਉਦਮ ਕਰ, ਤੇ ਇਸ ਦੇ ਵਿੱਚ ਤੇਰਾ ਪਾਤਰ, ਤੇਰਾ ਖੱਪਰ, ਤੇਰੀ ਝੋਲੀ ਉਦਮ ਵਿੱਚ ਛੁਪੀ ਹੋਈ ਹੋਵੇ। ਕਮਾਲ ਹੈ।
ਕਿ ਉਦਮ ਨੂੰ, ਸ਼ਰਮ ਕਰਨ ਨੂੰ, ਮਿਹਨਤ ਮੁਸ਼ੱਕਤ ਕਰਨ ਨੂੰ ਖੱਪਰ ਤੇ ਝੋਲੀ ਵੀ ਆਖ ਦਿੱਤਾ ਗਿਆ। ਪੁਰਾਣੇ ਸਿਆਣੇ ਬਜ਼ੁਰਗ ਕਹਿੰਦੇ ਸਨ, ਕਰਮ ਕਰ ਤੇ ਫਲ ਦੀ ਆਸ ਨਾ ਰੱਖ, ਫਲ ਉਸ ਤੇ ਛੱਡ ਦੇ, ਤੇ ਉਸ ਦਾ ਸੁਭਾਅ ਹੈ ਕਦੀ ਵੀ ਤੇਰੀ ਕੀਤੀ ਹੋਈ ਮਿਹਨਤ ਨੂੰ ਬੇਕਾਰ ਨਹੀਂ ਜਾਣ ਦੇਵੇਗਾ, ਇਹ ਗਾਰੰਟੀ ਹੈ। ਇਸ ਲਈ ਤੂੰ ਸ਼ਰਮ ਕਰ, ਉਦਮ ਕਰ, ਤੇਰਾ ਪਾਤਰ ਝੋਲੀ ਉਹ ਉਦਮ ਹੀ ਬਣ ਜਾਏ। ਤੇਰਾ ਕੰਮ ਹੈ ਮਿਹਨਤ ਕਰਨੀ, ਮੁਸ਼ੱਕਤ ਕਰਨੀ, ਵਪਾਰ ਕਰੇ, ਨੌਕਰੀ ਕਰੇ, ਇਮਾਨਦਾਰੀ ਨਾਲ ਕਰ, ਤੇ ਖਿਆਲ ਰੱਖ ਇਹੀ ਝੋਲੀ ਹੈ ਭਰ ਜਾਏਗੀ। ਤ੍ਰਿਸ਼ਨਾ ਦੀ ਝੋਲੀ ਨਾ ਬਣਾ ਬੈਠੀਂ, ਉਹ ਕਦੀ ਨਹੀਂ ਭਰਦੀ। ਸੰਤੋਖੀ ਬਣ, ਸਿਫਤ ਦੀ ਇੱਛਾ ਛੱਡ ਦੇ, ਜਿੰਨਾ ਚਿਰ ਇਹ ਬਣੀ ਰਹੀ ਤੈਨੂੰ ਸੰਤੋਖ ਨਹੀਂ ਆਉਣਾ। ਕਿ ਤੇਰੇ ਤੋਂ ਹੋਰ ਅਮੀਰ ਅਗਾਂਹ ਬੈਠੇ ਨੇ, ਹੋਰ ਵੱਡੀਆਂ ਪਦਵੀਆਂ ਤੇ ਲੋਕ ਬੈਠੇ ਨੇ। ਨਹੀਂ, ਪਹਿਲਾਂ ਤਾਂ ਕੰਨਾਂ ਨੂੰ ਮੁੰਦਣਾ ਸਿੱਖ ਲੈ, ਉਹ ਹੈ ਸੰਤੋਖ, ਜਿਹੜਾ ਸਾਧਨ ਹੈ ਇਹਨਾਂ ਨੂੰ ਮੁੰਦਣ ਦਾ। ਸੰਤੋਖੀ ਬਣ ਜਾ, ਸਭ ਤ੍ਰਿਸ਼ਨਾ ਮੁੱਕ ਗਈਆਂ ਤੇ ਸਿਫਤ ਸੁਣਨ ਦੀ ਭੁੱਖ ਵੀ ਗਈ। ਕਿਸੇ ਦੀ ਨਿੰਦਿਆ ਵਿੱਚ ਅਸੀਂ ਰਸ ਕਿਉਂ ਲੈਂਦੇ ਹਾਂ? ਉਹ ਕੇਵਲ ਇਸ ਲਈ ਕਿ ਸਾਨੂੰ ਇੱਕ ਭੁਲੇਖਾ ਜਿਹਾ ਪੈਂਦਾ ਹੈ, ਉਸ ਨਾਲੋਂ ਅਸੀਂ ਚੰਗੇ ਹਾਂ, ਇਹ ਔਗਣ ਸਾਡੇ ਵਿੱਚ ਨਹੀਂ। ਪਰ ਨਹੀਂ, ਸਚਾਈ ਇਹ ਨਹੀਂ। ਔਗਣ ਦੇਖਣੇ ਨੇ ਤਾਂ ਆਪਣੇ ਦੇਖ। ਸੰਤੋਖ ਦੀਆਂ ਮੁੰਦਰਾਂ ਕੰਨਾਂ ਵਿੱਚ ਪਾ ਲੈ, ਸਭ ਭੁੱਖ ਮਿਟ ਜਾਏ ਆਪਣੀਆਂ ਸਿਫਤਾਂ ਦੀ ਤੇ ਦੂਜੇ ਦੀ ਨਿੰਦਿਆ ਦੀ। ਉਦਮੀ ਜੀਵਨ ਜੀ, ਇਹੀ ਤੇਰਾ ਪਾਤਰ ਹੋਵੇ, ਇਹੀ ਝੋਲੀ ਹੋਵੇ, ਔਰ ਇਹ ਸਦਾ ਭਰ ਜਾਂਦਾ ਹੈ। ਜਿੰਨਾ ਉਦਮ, ਮਿਹਨਤ, ਮੁਸ਼ੱਕਤ ਕੋਈ ਕਰਦਾ ਹੈ, ਨਿਰੰਕਾਰ ਕਦੀ ਫਲ ਨਹੀਂ ਰੱਖਦਾ। ਧਰਮ ਦੀ ਦੁਨੀਆ ਵਿੱਚ ਤਾਂ ਬਿਲਕੁਲ ਹੀ ਫਲ ਮਿਲੇਗਾ ਹੀ ਮਿਲੇਗਾ। ਧਿਆਨ ਕੀ ਕਰਹਿ ਵਿਭੂਤ। ਫਿਰ ਜੋਗੀ ਸਰੀਰ ਤੇ ਗੋਹਿਆਂ ਦੀ ਸੁਆਹ ਬਣਾ ਕੇ ਮਲਦਾ ਸੀ। ਕੌਣ ਜਾਣੇ ਜਿਸ ਨੇ ਪਹਿਲੇ ਦਿਨ ਮਲੀ ਹੋਵੇਗੀ, ਮਨ ਵਿੱਚ ਕੋਈ ਵੈਰਾਗ ਜਾਗਿਆ ਹੋਵੇ, ਸਰੀਰ ਨੇ ਇੱਕ ਦਿਨ ਰਾਖ ਹੀ ਹੋ ਜਾਣਾ ਹੈ, ਇਹ ਰਾਖ ਹੀ ਹੈ। ਮੈਂ ਮੂਰਖ ਹਾਂ, ਮੈਨੂੰ ਚੇਤਾ ਨਹੀਂ ਰਹਿੰਦਾ, ਮੈਂ ਸਰੀਰ ਤੇ ਸੁਆਹ ਮਲ ਲਵਾਂ ਤੇ ਮੈਨੂੰ ਸ਼ਾਇਦ ਖਿਆਲ ਰਹੇ।
ਬਹੁਤ ਮੋਟੀ ਮੱਤ ਦਾ ਹੀ ਕੰਮ ਹੋਵੇਗਾ, ਪਰ ਚਲੋ ਉਹ ਖਿਮਾਯੋਗ ਹੈ। ਪਰ ਜੇ ਕੋਈ ਸੋਚੇ ਕਿ ਅਸੀਂ ਸਰੀਰ ਤੇ ਗੋਹਿਆਂ ਦੀ ਸੁਆਹ ਮਲ ਕੇ ਮਹਾਤਮਾ ਬਣ ਜਾਵਾਂਗੇ, ਤਾਂ ਇਹ ਤਾਂ ਕੋਈ ਅਰਥ ਨਾ ਹੋਇਆ, ਬਲਕਿ ਸਰੀਰ ਨੂੰ ਰੋਗ ਲਾ ਬੈਠੋਗੇ। ਕੇਵਲ ਨੱਕ ਹੀ ਸਾਹ ਨਹੀਂ ਲੈਂਦਾ, ਸਰੀਰ ਦਾ ਰੋਆਂ ਰੋਆਂ, ਮਸਾਮ ਮਸਾਮ, ਪੂਰੀ ਚਮੜੀ ਸਭ ਤੋਂ ਵੱਡੀ ਇੰਦਰੀ ਹੈ ਸਾਡੀ, ਇਹ ਵੀ ਸਾਹ ਲੈਂਦੀ ਹੈ। ਰੋਏ ਬੰਦ ਕਰ ਦਿੰਦੇ ਹੋ, ਸੋਚਦੇ ਹੋ ਬੜਾ ਧਰਮ ਦਾ ਕੰਮ ਕਰ ਰਹੇ ਹਾਂ, ਨਿਰੰਕਾਰ ਨੇ ਖੁੱਲ੍ਹੇ ਰੱਖੇ, ਅਸੀਂ ਸੁਆਹ ਨਾਲ ਭਰ ਦਿੱਤੇ। ਨਹੀਂ, ਸੁਆਹ ਮਲਣੀ ਹੈ ਵਿਭੂਤੀ ਸਿਰ ਤੋਂ ਪੈਰਾਂ ਤੱਕ, ਲੇਕਿਨ ਉਹ ਵਿਭੂਤੀ ਹੈ ਧਿਆਨ ਦੀ, ਹੋਸ਼। ਜਿੰਨਾ ਕਿਸੇ ਮਨੁੱਖ ਦਾ ਹੋਸ਼ ਸਿਖਰ ਤੇ ਹੋਵੇਗਾ, ਤੁਸੀਂ ਦੇਖੋਗੇ ਮਨ ਤੇ ਤਾਂ ਕੰਟਰੋਲ ਹੋਏਗਾ ਹੀ, ਬਾਹਰੋਂ ਮਨ ਦਿਸੇ ਨਾ, ਕੋਈ ਵੀ ਆਦਮੀ ਪਰਖ ਕਰ ਲੈ, ਉਸ ਦਾ ਸਰੀਰ ਤੇ ਵੀ ਕੰਟਰੋਲ ਹੋਵੇਗਾ। ਉਸ ਦਾ ਅੱਖ ਚਮਕਣ ਦਾ ਤਰੀਕਾ ਵੀ ਦੱਸੇਗਾ ਇਹ ਆਦਮੀ ਹੋਸ਼ ਨਾਲ ਅੱਖ ਖੋਲ੍ਹ ਤੇ ਬੰਦ ਕਰ ਰਿਹਾ ਹੈ। ਕਈ ਵਾਰੀ ਦੇਖੋਗੇ ਆਦਮੀ ਬੈਠਾ ਹੈ, ਪੈਰ ਹਿੱਲ ਰਿਹਾ, ਹਿਲਾਈ ਜਾਂਦਾ, ਉਹਨੂੰ ਪਤਾ ਹੀ ਨਹੀਂ। ਤੁਹਾਡੇ ਨਾਲ ਗੱਲਬਾਤ ਕਰ ਰਿਹਾ ਹੈ, ਪੈਰ ਹਿੱਲੀ ਜਾਂਦਾ ਹੈ। ਪੈਰ ਤੁਰਨ ਵਾਸਤੇ ਹਿਲਾਉਣ ਦੀ ਜ਼ਰੂਰਤ ਸੀ, ਇਹ ਬੈਠਾ ਹਿਲਾਈ ਜਾਂਦਾ ਹੈ। ਕੋਈ ਹੱਥ ਹਿਲਾਈ ਜਾਂਦਾ ਹੈ। ਅਸੀਂ ਹੋਸ਼ ਵਿੱਚ ਨਹੀਂ ਹਾਂ। ਅਸਲੀ ਵਿਭੂਤੀ ਹੈ ਧਿਆਨ, ਹੋਸ਼। ਜਿੰਨੇ ਸੂਖਮ ਉਤਰਦੇ ਜਾਓਗੇ, ਆਦਮੀ ਖੜੋਤਾ ਹੈ, ਇੱਕ ਲੱਤ ਨੀਵੀਂ ਕੀਤੀ ਹੋਈ ਹੈ, ਇੱਕ ਉੱਚੀ ਹੈ, ਜਿਹਨੂੰ ਆਦਤ ਪੈ ਗਈ ਇੱਕ ਦਿਨ ਰੋਗ ਸਹੇੜ ਬੈਠੇਗਾ। ਦੋ ਪੈਰਾਂ ਤੇ ਪੂਰਨ ਤੌਰ ਤੇ ਸਹੀ ਬੈਲੈਂਸ ਵਿੱਚ ਭਾਰ ਰੱਖ ਕੇ ਤਾਂ ਸਾਨੂੰ ਖੜੋਣਾ ਵੀ ਨਹੀਂ ਆਉਂਦਾ। ਬੜੇ ਬੇਹੋਸ਼ ਹਾਂ ਅਸੀਂ। ਜੋ ਨਹੀਂ ਖਾਣਾ ਸਰੀਰ ਨੂੰ ਰੋਗੀ ਕਰੇਗਾ। ਕਫ ਹੋਈ ਹੋਈ ਹੈ, ਸਾਹਮਣੇ ਪਕੌੜੇ ਪਏ ਨੇ, ਸਮੈਲ ਚੰਗੀ ਲੱਗੀ, ਚੱਲ ਦੋ ਚਾਰ ਖਾ ਲੈਂਦੇ ਹਾਂ। ਇਹ ਹੋਸ਼ ਦੀ ਗੱਲ ਹੈ ਜਾਂ ਚਸਕੇ ਦੀ? ਇਮਾਨਦਾਰੀ ਨਾਲ ਸੋਚਣਾ। ਇਹੋ ਹੀ ਬਾਕੀ ਇੰਦਰੀਆਂ ਦੀ ਹਾਲਤ ਹੈ। ਸਤਿਗੁਰੂ ਕਹਿੰਦੇ ਨੇ ਸਿਰ ਤੋਂ ਪੈਰਾਂ ਤੱਕ ਸੁਆਹ ਮਲਣ ਦੀ ਜ਼ਰੂਰਤ ਨਹੀਂ।
ਰਾਖ ਤਾਂ ਇਸ ਨੇ ਇੱਕ ਦਿਨ ਹੋ ਹੀ ਜਾਣਾ ਹੈ, ਤੇਰੇ ਕਰਨ ਦੀ ਲੋੜ ਨਹੀਂ। ਇੱਕ ਦਿਨ ਆਏਗਾ, ਚਾਰ ਭਰਾ ਤੇਰੀ ਅਰਥੀ ਉਠਾ ਕੇ ਲੈ ਜਾਣਗੇ ਤੇ ਫਿਰ ਰੱਖ ਕੇ ਚਿਖਾ ਉੱਪਰ ਲਾ ਦੇਣਗੇ ਅੱਗ। ਰਾਖ ਤਾਂ ਇਸ ਨੇ ਸਰੀਰ ਨੇ ਹੀ ਹੋ ਜਾਣਾ, ਇਸ ਤੇ ਰਾਖ ਤੇ ਰਾਖ ਮਲਣ ਦਾ ਕੀ ਫਾਇਦਾ? ਜਿੰਨਾ ਚਿਰ ਜ਼ਿੰਦਗੀ ਦੀ ਰੌਂ ਇਸ ਦੇ ਅੰਦਰ ਹੈ, ਓਨਾ ਚਿਰ ਧਿਆਨ ਦੀ ਵਿਭੂਤੀ ਮਲ। ਤੇਰੇ ਸਰੀਰ ਦਾ ਇੱਕ ਇੱਕ ਰੋਆਂ ਤੇਰੀ ਹੋਸ਼ ਵਿੱਚ ਹੋਵੇ। ਜਿਸ ਆਦਮੀ ਦੀ ਹੋਸ਼ ਇਉਂ ਕਾਇਮ ਹੈ, ਧਿਆਨ ਇਉਂ ਕਾਇਮ ਹੈ, ਉਸ ਦੀਆਂ ਅੱਖਾਂ ਉਹੀ ਦੇਖਣਗੀਆਂ ਜੋ ਦੇਖਣ ਦਾ ਢੰਗ ਹੈ, ਉਸ ਢੰਗ ਨਾਲ, ਉਸੇ ਬਿਰਤੀ ਨਾਲ। ਦ੍ਰਿਸ਼ਟੀ ਸਾਡੀ ਕੇਵਲ ਅੱਖਾਂ ਨਹੀਂ ਬਣਾਉਂਦੀਆਂ, ਬਿਰਤੀ ਤੋਂ ਬਣਦੀ ਹੈ। ਬਿਰਤੀ ਬੁਰੀ ਹੋਵੇ ਤਾਂ ਦੇਖਣ ਦਾ ਢੰਗ ਹੋਰ ਹੈ, ਬਿਰਤੀ ਚੰਗੀ ਹੋਵੇ ਤਾਂ ਦ੍ਰਿਸ਼ਟੀ ਹੋਰ ਹੈ। ਸਤਿਗੁਰੂ ਕਹਿੰਦੇ ਨੇ ਪੂਰੀ ਕਾਇਆ ਤੇ ਧਿਆਨ ਦੀ ਵਿਭੂਤੀ ਲਗਾ ਦੇ, ਫਿਰ ਸੁਰਤੀ ਬਦਲ ਜਾਏਗੀ, ਇਤਨੀ ਬਦਲ ਜਾਏਗੀ ਜਿਸ ਦਾ ਕੋਈ ਹਿਸਾਬ ਹੀ ਨਹੀਂ। ਦੇਖੋ ਬਿਰਤੀ ਦੀ ਗੱਲ, ਹੋਸ਼ ਕਿੱਥੇ ਪਹੁੰਚ ਜਾਂਦੀ ਹੈ। ਅੱਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਗੁਰਪੁਰਬ ਹੈ ਤੇ ਸਤਿਗੁਰੂ ਜੀ ਦੇ ਸਾਹਮਣੇ ਉਹਨਾਂ ਦੇ ਪਿਆਰੇ ਸਿੱਖਾਂ ਨੂੰ ਸ਼ਹੀਦ ਕੀਤਾ ਜਾ ਰਿਹਾ ਹੈ। ਭਾਈ ਮਤੀ ਦਾਸ ਜੀ ਨੂੰ ਬਿਠਾ ਲਿਆ ਗਿਆ ਹੈ। ਇੱਥੇ ਬਿਰਤੀ ਤੇ ਦ੍ਰਿਸ਼ਟੀ ਦਾ ਪਤਾ ਲੱਗੇਗਾ। ਉਸ ਨੂੰ ਕਾਜ਼ੀ ਆਖਦਾ ਹੈ, ਦੇਖ ਤੇਰੇ ਸਾਹਮਣੇ ਦੋ ਆਪਸ਼ਨਸ ਹਨ, ਜਿਹੜੀ ਮਰਜ਼ੀ ਚੁਣ ਲੈ। ਇੱਕ ਹੈ ਕਹਿ ਦੇ ਮੈਂ ਗੁਰੂ ਤੇਗ ਬਹਾਦਰ ਸਾਹਿਬ ਦਾ ਸਿੱਖ ਨਹੀਂ, ਸਿੱਖੀ ਛੱਡ ਤੇ ਤੇਰੀ ਜਾਨ ਬਖਸ਼ੀ ਜਾ ਸਕਦੀ ਹੈ। ਇਹ ਬਖਸ਼ੀ ਦੱਸ ਰਿਹਾ ਹੈ, ਜਿਵੇਂ ਜਾਨ ਆਪਣੀ ਵੀ ਇਸਨੇ ਸਦਾ ਬਚਾ ਰੱਖਣੀ ਹੋਵੇ। ਪਰ ਖੈਰ, ਜੇ ਤੂੰ ਇਨਕਾਰੀ ਨਾ ਹੋਇਓ ਗੁਰੂ ਤੋਂ, ਆਰੇ ਨਾਲ ਚੀਰ ਦਿਆਂਗੇ, ਦੋ ਫਾੜ ਕਰ ਦਿਆਂਗੇ। ਉਸਨੇ ਆਖਿਆ ਚੀਰ ਦਿਓ, ਮੇਰਾ ਸਿਦਕ ਹੈ, ਮੇਰਾ ਪ੍ਰੇਮ ਹੈ ਗੁਰੂ ਨਾਲ, ਮੈਂ ਸਿੱਖ ਹਾਂ। ਆਖਰੀ ਜੋ ਮਰਿਆਦਾ ਸੀ ਕਿ ਫਿਰ ਤੈਨੂੰ ਹੁਣ ਆਰੇ ਨਾਲ ਤਾਂ ਚੀਰ ਦੇਣਾ, ਕੋਈ ਆਖਰੀ ਤਮੰਨਾ ਹੈ ਤਾਂ ਉਹ ਦੱਸ ਦੇ।
ਇੱਕ ਕਵੀ ਨੇ ਉਹ ਪੰਕਤੀਆਂ ਲਿਖੀਆਂ ਨੇ ਕਮਾਲ ਦੀਆਂ। ਦੂਜੀ ਨੁੱਕਰੇ ਪਿਆ ਜਲਾਦ ਆਖੇ, ਮਤੀ ਦਾਸ ਹੁਣ ਹੋਰ ਨਾ ਗੱਲ ਹੋਵੇ। ਛੇਤੀ ਦੱਸ ਜੋ ਆਖਰੀ ਇੱਛਿਆ ਈ, ਹਾਜ਼ਰ ਇਸੇ ਥਾਂ ਇਸ ਪਲ ਹੋਵੇ। ਸਿੱਖ ਆਖਿਆ ਹੋਰ ਕੋਈ ਇੱਛਿਆ ਨਹੀਂ, ਔਕੜ ਆਖਰੀ ਮੇਰੀ ਇਹ ਹੱਲ ਹੋਵੇ। ਮੇਰੇ ਸੀਸ ਉੱਤੇ ਜਦੋਂ ਚੱਲੇ ਆਰਾ, ਮੇਰਾ ਮੂੰਹ ਗੁਰ ਪਿੰਜਰੇ ਵੱਲ ਹੋਵੇ। ਗੁਰੂ ਦੇ ਦੀਦਾਰ ਕਰਦਿਆਂ ਕਰਦਿਆਂ, ਦਰਸ਼ਨ ਕਰਦਿਆਂ ਮੈਨੂੰ ਦੁੱਖ ਕਿੱਥੇ ਆਏਗਾ? ਇਹ ਹੈ ਇੱਕ ਸਿਦਕ, ਇਹ ਹੈ ਧਿਆਨ, ਇਹ ਹੈ ਅਸਲੀ ਹੋਸ਼। ਸੁੱਖਾਂ ਦੇ ਦਾਤੇ ਪ੍ਰਭੂ ਖੁਦਾ ਨਿਰੰਕਾਰ ਨਾਲ ਜੋ ਜੁੜ ਗਏ, ਉਹ ਦੁੱਖਾਂ ਤੋਂ ਉੱਪਰ ਉੱਠ ਗਏ। ਧਿਆਨ ਕੀ ਕਰੈ ਬਿਭੂਤ ਐ ਜੋਗੀ, ਸਵਾਹ ਗੋਹਿਆਂ ਦੀ ਮਲਣ ਦੀ ਲੋੜ ਨਹੀਂ। ਧਿਆਨ ਪੂਰੇ ਸਰੀਰ ਦੇ ਉੱਪਰ ਤੇਰਾ ਪੂਰੀ ਤਰ੍ਹਾਂ ਹੋਣਾ ਚਾਹੀਦਾ ਹੈ। ਖਿੰਥਾ ਗੋਦੜੀ ਲੀਰਾਂ ਸੀ ਕੇ ਪਹਿਨੀ ਹੋਈ, ਇਹਨੂੰ ਪਹਿਨਣ ਦੀ ਜ਼ਰੂਰਤ ਨਹੀਂ। ਖਬਰ ਤਾਂ ਇਹੀ ਲੈਣੀ ਚਾਹੁੰਦਾ ਹੈ ਨਾ ਕਿ ਇਹ ਟਾਕੀਆਂ ਜੁੜੀਆਂ ਨੇ, ਇਸ ਤੋਂ ਵੱਧ ਅਹਿਮੀਅਤ ਨਹੀਂ। ਨਹੀਂ ਨਹੀਂ, ਇਹ ਟਾਕੀਆਂ ਦੇ ਭਾਅ ਉਸ ਦਿਨ ਹੈ ਜਿੱਦਣ ਪ੍ਰਾਣ ਨਿਕਲ ਗਏ। ਜਿੰਨਾ ਚਿਰ ਜ਼ਿੰਦਗੀ ਚੱਲ ਰਹੀ ਹੈ, ਇਸ ਕਾਇਆ ਦੀ ਕੀਮਤ ਕੋਈ ਪਾ ਸਕਦਾ ਹੈ? ਇਸ ਕਾਇਆ ਕੀ ਕੀਮਤ ਕਿਨੇ ਨਾ ਪਾਈ, ਮੇਰਾ ਠਾਕੁਰ ਇਹ ਬਣਤ ਬਣਾਈ, ਇਸ ਨੂੰ ਬੇਕਾਰ ਸਮਝਦਾ ਹੈ। ਉਂਝ ਕਾਲ ਨੂੰ ਚੇਤੇ ਰੱਖ, ਮੌਤ ਕਦੀ ਵੀ ਆ ਸਕਦੀ ਹੈ। ਇਸ ਕਾਇਆ ਦੀ ਗੋਦੜੀ ਦਾ ਸਨਮਾਨ ਕਰਨਾ ਸਿੱਖ, ਕਾਲ ਦਾ ਚੇਤਾ ਤੇਰੀ ਉੱਪਰ ਪੈਣੀ ਗੋਦੜੀ ਹੋਵੇਗੀ, ਮੌਤ ਨੂੰ ਭੁੱਲੀ ਨਾ। ਕੁਆਰੀ ਕਾਇਆ ਜੁਗਤ, ਇਸ ਕਾਇਆ ਨੂੰ ਕੁਆਰੀ ਰੱਖ। ਕਬੀਰ ਜੀ ਦਾ ਇੱਕ ਬਚਨ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਪਰ ਬਹੁਤ ਪ੍ਰਸਿੱਧ ਹੈ, ਜਿਉਂ ਕੀ ਤਿਉਂ ਧਰ ਦੀਨੀ ਚਦਰੀਆ। ਉਸ ਦਾ ਮਤਲਬ ਮੈਂ ਦਾਗ ਨਹੀਂ ਲੱਗਣ ਦਿੱਤਾ। ਕੁਆਰੀ ਕਾਇਆ ਜੁਗਤ, ਪਵਿੱਤਰ ਕੰਮ ਕਰੇ, ਦਾਗੀ ਨਾ ਹੋਵੇ ਇਹ ਸਰੀਰ, ਇਸ ਤੋਂ ਬੁਰਾ ਕਰਮ ਨਾ ਕਰੀ। ਡੰਡਾ ਪ੍ਰਤੀਤ, ਇਹ ਹੈ ਜੁਗਤ ਜ਼ਿੰਦਗੀ ਦੀ, ਇਹ ਹੈ ਜੁਗਤੀ। ਕੁਆਰੀ ਕਾਇਆ ਜੁਗਤ, ਕਾਇਆ ਨੂੰ ਪਵਿੱਤਰ ਰੱਖ। ਪਵਿੱਤਰ ਪਾਣੀ ਨਾਲ ਧੋਣ ਤੋਂ ਮਤਲਬ ਨਹੀਂ, ਮਤਲਬ ਬੁਰੇ ਕੰਮ ਨਾ ਕਰੀ, ਦਾਗੀ ਨਾ ਹੋਣ ਦੇ। ਤੇ ਡੰਡਾ ਹੱਥ ਵਿੱਚ ਪਕੜ ਕੇ ਫਿਰਨ ਦੀ ਵੀ ਲੋੜ ਨਹੀਂ। ਪ੍ਰਤੀਤ ਬਣਾ, ਸ਼ਰਧਾ ਬਣਾ, ਸਿਦਕ ਬਣਾ। ਜਿਸ ਅੰਦਰ ਸਿਦਕ ਹੈ, ਸ਼ਰਧਾ ਹੈ ਪ੍ਰਭੂ ਪ੍ਰਤੀ, ਉਹਨੂੰ ਡੰਡੇ ਪਕੜਨ ਦੀ ਲੋੜ ਨਹੀਂ, ਉਹ ਮਨ ਨੂੰ ਉਂਝ ਸਾਧ ਲੈਂਦਾ ਹੈ।
ਡੰਡੇ ਨਾਲ ਕਦੀ ਮਨ ਥੋੜ੍ਹੀ ਸਾਧੇ ਗਏ ਨੇ। ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਆਈ ਪੰਥ ਜੋਗੀਆਂ ਦੇ 12 ਫਿਰਕਿਆਂ ਵਿੱਚੋਂ, 12 ਹੀ ਫਿਰਕੇ ਸਨ, ਸਭ ਤੋਂ ਉੱਤਮ ਮੰਨਿਆ ਜਾਂਦਾ ਸੀ। ਇਹ ਆਪਣੇ ਆਪ ਨੂੰ ਸ਼੍ਰੋਮਣੀ ਮੰਨਦੇ ਸਨ ਤੇ ਬਾਕੀ ਦੇ 11 ਵੀ ਇਹਨਾਂ ਨੂੰ ਵਧੇਰੇ ਰਿਸਪੈਕਟ ਦਿੰਦੇ ਸਨ। ਸਤਿਗੁਰੂ ਕਹਿੰਦੇ ਨੇ, ਤੂੰ ਤਾਂ ਆਈ ਪੰਥ ਦਾ ਜੋਗੀ ਹੈ, ਉੱਤਮ ਸ਼੍ਰੇਣੀ ਦਾ ਜੋਗੀ ਹੈ, ਸਗਲ ਜਮਾਤੀ ਦਾ ਸਬਕ ਸਿੱਖ ਲੈ। ਸਾਰਿਆਂ ਨਾਲ ਪਿਆਰ ਕਰਨਾ ਸਿੱਖ। ਸਭ ਕੁਦਰਤ ਦੇ ਹੀ ਬੰਦੇ ਹਨ। ਹਿੰਦੂ, ਮੁਸਲਮ, ਸਿੱਖ, ਈਸਾਈ ਕੋਈ ਹੋਵੇ, ਯਹੂਦੀ ਹੈ ਕਿ ਪਾਰਸੀ ਹੈ, ਕਿਸੇ ਨੂੰ ਉੱਚੇ ਨੀਵੇਂ ਦੇ ਖਿਆਲ ਵਿੱਚ ਨਾ ਸੋਚੀਂ। ਰੱਬ ਦੇ ਬੰਦੇ ਨੇ। ਅਵਲ ਅੱਲਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸਗਲ ਜਮਾਤੀ, ਸਾਰਿਆਂ ਨਾਲ ਜਮਾਤੀ ਬਣ ਕੇ ਰਹਿ, ਬਰਾਬਰ ਦਾ ਵਿਵਹਾਰ ਕਰ, ਸਾਥੀ ਬਣ ਕੇ ਰਹਿ। ਮਨ ਜੀਤੈ ਜਗ ਜੀਤ। ਦੁਨੀਆ ਨੂੰ ਜਿੱਤਣ ਨਾ ਤੁਰ ਪਈਂ, ਜੇ ਆਪਣਾ ਮਨ ਨਾ ਜਿੱਤਿਆ ਤਾਂ ਕੁਝ ਵੀ ਨਹੀਂ ਜਿੱਤਿਆ। ਮਨ ਰਿਪ ਜੀਤਾ ਸਭ ਰਿਪ ਜੀਤੇ। ਜੇ ਤੂੰ ਦੁਸ਼ਮਣ ਸਮਝਦਾ ਮਨ ਨੂੰ, ਤਾਂ ਵੀ ਇਹਨੂੰ ਜਿੱਤਣ ਦੀ ਜ਼ਰੂਰਤ ਹੈ। ਬੜਾ ਪ੍ਰਸਿੱਧ ਵਾਕ ਹੈ, ਮਨ ਰਿਪ ਜੀਤਾ ਸਭ ਰਿਪ ਜੀਤੇ। ਮਨ ਦੁਸ਼ਮਣ ਨੂੰ ਜਿੱਤ ਲਿਆ, ਸਭ ਦੁਸ਼ਮਣ ਜਿੱਤ ਲਏ। ਪਰ ਗੁਰਬਾਣੀ ਨੇ ਇਸ ਵਿੱਚ ਥੋੜ੍ਹਾ ਫਰਕ ਪਾਇਆ ਹੈ। ਉਹ ਕਹਿੰਦੇ ਨੇ ਜਿੱਤਣ ਦੇ ਤਰੀਕੇ ਦੋ ਨੇ। ਇੱਕ, ਕਿਸੇ ਨੂੰ ਦੁਸ਼ਮਣ ਸਮਝ ਕੇ ਜਿੱਤਣਾ ਚਾਹੁੰਦੇ ਹੋ, ਹੋ ਸਕਦਾ ਤੁਸੀਂ ਜਿੱਤ ਵੀ ਲਓ, ਪਰ ਕੱਲ੍ਹ ਉਹ ਬਦਲਾ ਲਵੇਗਾ। ਪ੍ਰੇਮ ਨਾਲ ਜਿਸ ਨੂੰ ਜਿੱਤ ਲਓਗੇ, ਉਹ ਸਦਾ ਹੀ ਤੁਹਾਡਾ ਰਹੇਗਾ। ਇਸ ਲਈ ਏ ਮਨ ਪਿਆਰਿਆ, ਤੂੰ ਸਦਾ ਸੱਚ ਸੰਭਾਲੇ। ਸਤਿਗੁਰੂ ਜੀ ਨੇ ਇਹਨੂੰ ਪਿਆਰਾ ਆਖਿਆ, ਪਿਆਰ ਨਾਲ ਸਮਝਾਇਆ ਹੈ। ਇਸ ਨੂੰ ਜਿੱਤ ਲੈ, ਪ੍ਰੇਮ ਨਾਲ ਕਾਬੂ ਵਿੱਚ ਕਰ ਲੈ। ਜਿਹਨੇ ਇਹ ਜਿੱਤ ਲਿਆ, ਉਸਨੇ ਦੁਨੀਆ ਜਿੱਤ ਲਈ। ਮਨ ਜੀਤੈ ਜਗ ਜੀਤ, ਆਦੇਸ ਤਿਸੈ ਆਦੇਸ, ਆਦਿ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਮੇਰੀ ਨਮਸਕਾਰ ਹੈ, ਨਮਸਕਾਰ ਹੈ, ਆਦੇਸ਼ ਹੈ ਉਸ ਨੂੰ। ਕਿਸ ਨੂੰ? ਜੋ ਸਭ ਦਾ ਮੁੱਢ ਹੈ, ਸਦਾ ਤੋਂ ਹੈ, ਜਿਸ ਤੋਂ ਸਭ ਪੈਦਾ ਹੋਏ, ਜਿਸ ਨੂੰ ਕੋਈ ਦਾਗ ਨਹੀਂ, ਕਾਲਖ ਨਹੀਂ, ਜਿਸ ਦਾ ਕੋਈ ਆਦਿ ਵੀ ਬਿਆਨ ਨਹੀਂ ਕਰ ਸਕਦਾ, ਅੰਤ ਤਾਂ ਹੋਣਾ ਹੀ ਨਹੀਂ। ਆਦਿ ਅੰਤ ਤੋਂ ਪਰੇ, ਅਨਾਦ ਅਨਾਹਤ, ਕਦੀ ਮਿਟਣ ਵਾਲਾ ਨਹੀਂ। ਜੁਗ ਜੁਗ ਏਕੋ ਵੇਸ। ਤੇ ਸਦਾ ਸਦਾ ਤੋਂ, ਜੁਗਾਂ ਜੁਗਾਂਤਰਾਂ ਤੋਂ, ਹਮੇਸ਼ਾ ਤੋਂ ਉਹ ਇੱਕ ਰਸ, ਇੱਕ ਰੰਗ, ਇੱਕ ਰੂਪ ਵਿੱਚ ਵਿਆਪਕ ਹੈ।
ਬਾਹਰ ਦੇ ਭੇਖ ਵਿੱਚੋਂ ਵੀ ਕੋਈ ਸਬਕ ਲੈਣ ਦੀ ਲੋੜ ਹੈ। ਇਸ ਪੌੜੀ ਦਾ ਸੰਖੇਪ ਸਾਨੂੰ ਸਬਕ ਹੈ। ਚਾਹੇ ਕਿਸੇ ਮਜ਼ਹਬ ਦਾ ਭੇਖ ਹੈ, ਉਸ ਵਿੱਚ ਕੋਈ ਸਬਕ ਜ਼ਰੂਰ ਹੈ, ਜੇ ਕੋਈ ਲੈ ਸਕੇ। ਗੁਰਬਾਣੀ ਅਗਾਧ ਬੋਧ ਹੈ, ਵਿਚਾਰਾਂ ਕਰਦਿਆਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਖਿਮਾ ਕਰ ਦੇਣੀਆਂ। ਵਾਹਿਗੁਰੂ ਜੀ ਕਿਰਪਾ ਕਰਨ, ਗੁਰਮਤਿ ਵਿਚਾਰ ਸਾਡੇ ਜੀਵਨ ਦਾ ਹਿੱਸਾ ਬਣ ਸਕੇ। ਅਖੀਰ ਵਿੱਚ ਉਹੀ ਬੇਨਤੀ, ਜਿੱਥੇ ਆਪ ਜੀ ਪੂਰੇ ਵੀਡੀਓ ਨੂੰ ਦੇਖਦੇ ਹੋ, ਆਪਣੇ ਸਰਕਲ ਵਿੱਚ, ਗਰੁੱਪਾਂ ਵਿੱਚ ਜ਼ਰੂਰ ਸ਼ੇਅਰ ਕਰੋ। ਕੋਈ ਮਨ ਵਿੱਚ ਕਮੈਂਟਸ ਹੈ, ਲਿਖ ਸਕਦੇ ਹੋ, ਸਵਾਗਤ ਹੈ। ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲੋ। ਗੁਰਬਾਣੀ ਪ੍ਰਚਾਰ ਪ੍ਰਸਾਰ ਦੇ ਮੈਂਬਰ ਬਣ ਜਾਓਗੇ ਸਬਸਕ੍ਰਾਈਬ ਕਰਕੇ। ਬਾਕੀਆਂ ਨੂੰ ਵੀ ਪ੍ਰੇਰੋ। ਇਹਨਾਂ ਹੀ ਬੇਨਤੀਆਂ ਦੇ ਨਾਲ ਮੈਂ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।